ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਜੂਨ ਵੋਟਾਂ ਵਾਲਾ ਦਿਨ ਆ ਗਿਆ ਜੀ, ਠੀਕ ਆ ਜੀ। ਅਸੀਂ ਆ ਸਪੋਰਟਰ ਸਿਮਰਨਜੀਤ ਸਿੰਘ ਮਾਨ ਦੇ ਹੈ ਜੀ। ਇਹ ਬੇਨਤੀ ਆ ਸਾਰੇ ਭਰਾਵਾਂ ਨੂੰ, ਪ੍ਰਚਾਰ ਬਹੁਤ ਘੱਟ ਹੋਇਆ, ਕਈਆਂ ਨੂੰ ਨਹੀਂ ਪਤਾ, ਨੈੱਟ ਦੇਖ ਕੇ, ਵੀਡੀਓ ਦੇਖ ਕੇ ਵੋਟ ਪਾਓ। ਆਪਾਂ ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਝਾੜੂ ਵਾਲੇ ਵੀ ਦੇਖ ਲਏ, ਠੀਕ ਆ ਜੀ। ਆਪਣੇ ਬੰਦੀ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਐਵੇਂ ਹੀ ਡੱਕਦੇ ਬਿਨਾਂ ਕਸੂਰੋਂ, ਉਹਨਾਂ ਨੂੰ ਬਾਹਰ ਕਢਾਓ। ਹੋਰ ਕਿੰਨੇ ਚਾਲੀ ਪੰਜਾਹ ਮੁੰਡੇ ਹੋਰ ਨੇ ਨਾਲ ਡੱਕੇ ਹੋਏ ਆ ਜਿਹੜੇ ਸ਼ਾਇਦ ਜ਼ਿਆਦਾ ਹੀ ਹੋਣਗੇ, ਠੀਕ ਆ ਜੀ। ਇਹਨਾਂ ਦਾ ਹੈਗਾ ਚੋਣ ਨਿਸ਼ਾਨ ਬਾਲਟੀ। ਜਿਹੜੇ ਸਿਮਰਨਜੀਤ ਸਿੰਘ ਦੇ ਕੈਂਡੀ ਸਿਮਰਨਜੀਤ ਸਿੰਘ ਮਾਨ ਜੀ ਦੇ ਕੈਂਡੀਡੇਟ ਨੇ, ਉਹਨਾਂ ਦਾ ਚੋਣ ਨਿਸ਼ਾਨ ਬਾਲਟੀ ਆ, ਚੋਣ ਨਿਸ਼ਾਨ ਬਾਲਟੀ ਆ, ਠੀਕ ਠੀਕ ਆ ਜੀ। ਗੁਰਦਾਸਪੁਰ ਤੋਂ ਨੇ ਸਰਦਾਰ ਗੁਰਿੰਦਰ ਸਿੰਘ ਬਾਜਵਾ, ਜਲੰਧਰ ਤੋਂ ਨੇ ਸਵਰਨਜੀਤ ਸਿੰਘ ਖਾਲਸਾ, ਹੁਸ਼ਿਆਰਪੁਰ ਤੋਂ ਨੇ ਜਸਵੰਤ ਸਿੰਘ ਫੌਜੀ, ਚੰਡੀਗੜ੍ਹ ਤੋਂ ਨੇ ਲਖਵੀਰ ਸਿੰਘ ਕੋਟਲਾ, ਕਮਲ ਕਮਾਲ ਹਰਿਆਣੇ ਤੋਂ ਨੇ ਹਰਜੀਤ ਸਿੰਘ ਵਿਰਕ, ਫਰੀਦਕੋਟ ਤੋਂ ਨੇ ਬਲਦੇਵ ਸਿੰਘ ਗਾਗੜਾ, ਅੰਮ੍ਰਿਤਸਰ ਤੋਂ ਨੇ ਅਮਾਨ ਸਿੰਘ ਮਾਨ, ਅੰਮ੍ਰਿਤਸਰ ਤੋਂ ਨੇ ਅਮਾਨ ਸਿੰਘ ਮਾਨ, ਹਾਂਜੀ। ਖਡੂਰ ਸਾਹਿਬ ਤੋਂ ਨੇ ਸਾਰਿਆਂ ਨੂੰ ਪਤਾ ਹੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਨਾਲ ਇਹਨਾਂ ਦੇ ਸ਼੍ਰੋਮਣੀ ਅੰਮ੍ਰਿਤਪਾਲ ਸਿੰਘ ਖਾਲਸਾ ਹੀ ਨੇ, ਹੈ ਜੀ। ਆਪਾਂ ਗਾਣਾ ਗਾਣ ਨਹੀਂ ਜਾਣਾ। ਫਿਰੋਜ਼ਪੁਰ ਤੋਂ ਨੇ ਗੁਰਚਰਨ ਸਿੰਘ ਭੁੱਲਰ, ਬਠਿੰਡਾ ਤੋਂ ਨੇ ਲਖਬੀਰ ਸਿੰਘ ਲੱਖਾ ਸਿਧਾਣਾ, ਫਤਿਹਗੜ੍ਹ ਸਾਹਿਬ ਤੋਂ ਨੇ ਭਾਈ ਜਤਿੰਦਰ ਸਿੰਘ ਬਿੱਟੂ, ਜਿਹੜਾ ਆਪਣਾ ਸਾਡਾ ਜੰਡ ਏਰੀਆ ਨੂੰ ਪੈ ਜਾਂਦਾ, ਫਤਿਹਗੜ੍ਹ ਸਾਹਿਬ ਪੈ ਜਾਂਦਾ ਸਾਨੂੰ ਜੀ ਸਾਡਾ। ਇਹੀ ਬੇਨਤੀ ਆ ਸਾਰਿਆਂ ਨੂੰ ਵੀ ਆਪਾਂ ਆਪਦੀ ਸਿੱਖੀ ਦਾ ਸਬੂਤ ਦਈਏ, ਸਿਰ ਜੋੜੀਏ, ਠੀਕ ਆ ਜੀ। ਇਹ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਆਪਾਂ ਆਪਦੇ ਯੋਧਿਆਂ ਨੂੰ ਬਾਹਰ ਕੱਢੀਏ ਤੇ ਆਪਾਂ ਸੰਸਦ ਦੇ ਭੇਜੀਏ, ਉੱਥੇ ਆਪਣੀ ਗੱਲ ਹੋਵੇ, ਆਪਣੇ ਪਾਣੀਆਂ ਦੀ ਗੱਲ ਹੋਵੇ, ਜਿਹੜਾ ਚਿੱਟਾ ਵਾ ਨਸ਼ਾ ਹੋਰ ਨਹੀਂ ਵਿਕਣੋਂ ਹਟਦਾ ਉਹਦੀ ਗੱਲ ਹੋਵੇ। ਤੇ ਇਹ ਆਪਾਂ ਨੂੰ ਬਹੁਤ ਜ਼ਰੂਰੀ ਆ ਵੀ ਸਿਰ ਜੋੜਨ ਦੀ ਲੋੜ ਆ। ਸਿਰ ਜੋੜੋ, ਵੋਟਾਂ ਪਾਓ। ਸਾਰੇ ਜਵਾਕਾਂ ਨੂੰ ਵੀ ਕਿਹਾ ਵੀ ਆਪਦੇ ਰਿਸ਼ਤੇਦਾਰਾਂ ਨੂੰ ਦੱਸੋ, ਆਪਦੇ ਭੈਣ ਭਰਾ ਨੂੰ ਦੱਸੋ, ਆਪਦੇ ਯਾਰ ਦੋਸਤਾਂ ਨੂੰ ਦੱਸੋ। ਬਾਹਰੋਂ ਵੀ ਫੋਨ ਆ ਰਹੇ ਆ ਮੁੰਡਿਆਂ ਦੇ ਬਹੁਤ, ਬਈ ਬਾਈ ਜੀ ਕਹੋ ਆ ਇਹ ਤੇ ਵੀਡੀਓ ਪਾਓ, ਤੇ ਪਾਉਣੀ ਵੀ ਸੀ, ਪਾਉਣੇ ਵੀ ਆ ਪਹਿਲਾਂ ਵੀ, ਹਨਾ ਜੀ। ਉਹ ਤਾਂ ਚਲੋ ਉਹਨਾਂ ਦਾ ਆਪਦਾ ਸਾਰਾ ਵਧੀਆ ਗੱਲ ਆ ਉਹਨਾਂ ਦੀ। ਤੇ ਇਹੀ ਬੇਨਤੀ ਆ, ਘੁਮਾ ਦੇ ਬਈ ਮਾੜੀ ਜੀ ਵੀਡੀਓ ਆਲੇ ਦੁਆਲੇ ਸਾਰੀ, ਤੇ ਫਿਰ ਜਾਵਾਂਗੇ ਟਰੈਕਟਰ ਦੇ ਉੱਤੇ ਆਪਾਂ ਵੋਟ ਪਾਉਣ, ਹੈ ਜੀ। ਨਾਲ ਲੈ ਕੇ ਜਾਵਾਂਗੇ ਬਾਲਟੀ, ਚੋਣ ਨਿਸ਼ਾਨ ਬਾਲਟੀ। ਆਪਾਂ ਕੁਛ ਨਹੀਂ ਦੇਖਣਾ, ਆਪਾਂ ਉੱਥੇ ਜਿਹੜੀ ਮਾਰਕ ਸ਼ੀਟ ਹੋਊਗੀ ਜਿਹੜੀ, ਉਹਦੇ ਉੱਤੇ ਨਿਸ਼ਾਨ ਹੋਊਗਾ ਬਾਲਟੀ ਦਾ ਸਾਈਡ ਤੇ, ਤੁਸੀਂ ਨਿਸ਼ਾਨ ਦੇਖਣੇ, ਚੈੱਕ ਕਰਨੇ ਬਾਲਟੀ ਕਿੱਥੇ ਆ। ਉਦੋਂ ਬਾਅਦ ਜਿਹੜਾ ਖਡੂਰ ਸਾਹਿਬ ਤੋਂ ਆ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਿਸ਼ਾਨ ਆ ਮੈਕ, ਇੱਕ ਹੀ ਇਕੱਲਾ ਖਡੂਰ ਸਾਹਿਬ ਤੋਂ ਨਿਸ਼ਾਨ ਆ ਮੈਕ, ਉਹ ਮੈਕ ਤੇ ਮੋਹਰ ਲਾਉਣੀ ਆ, ਵੋਟ ਪਾਉਣੀ ਆ। ਬਾਕੀ ਸਾਰੇ ਨਿਸ਼ਾਨ ਜਿਹੜੇ ਆਪਾਂ ਨੌ ਬੋਲੇ ਆ, ਬਾਕੀ ਸਾਰੇ ਚੋਣ ਨਿਸ਼ਾਨ ਬਾਲਟੀ ਆ। ਠੀਕ ਆ ਜੀ, ਇਹੀ ਬੇਨਤੀਆਂ ਨੇ ਤੇ ਇਹੀ ਬੇਨਤੀਆਂ ਸਵੀਕਾਰ ਕਰਿਓ, ਭੁੱਲ ਚੁੱਕ ਗਲਤੀ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਅਸੀਂ ਚੱਲੇ ਆ ਵੋਟ ਪਾਉਣਾ, ਚੋਣ ਨਿਸ਼ਾਨ ਬਾਲਟੀ, ਸਿਮਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਨੂੰ ਵੋਟ ਪਾਉਣ ਚੱਲੇ ਆ ਜੀ। ਠੀਕ ਆ ਜੀ, ਇਹੀ ਬੇਨਤੀ ਆ ਤੇ ਨੰਗੇ ਚਿੱਟੇ ਹੋ ਕੇ ਪਾਵਾਂਗੇ। ਪੰਥ ਆ, ਪੰਥ ਨਾਲ ਹੀ ਖੜਨਾ ਹਰ ਟਾਈਮ, ਜਿੰਨਾ ਚੱਕ ਜਿੰਨਾ ਚੱਕ ਸਾਹਾਂ ਸਾਹ ਨੇ ਓਨਾ ਚੱਕ ਪੰਥ ਦੇ ਨਾਲ ਹੀ ਖੜਨਾ ਬਸ। ਠੀਕ ਆ ਜੀ, ਚਲੋ ਬਈ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।